ਕਹਿੰਦੇ ਨੇ ਕਿ ਜਦੋਂ ਬੰਦੇ ਦੀ ਬੁੱਧੀ ਭ੍ਰਿਸ਼ਟ ਹੁੰਦੀ ਹੈ, ਫਿਰ ਅੰਦਾਜ਼ਾ ਵੀ ਨਹੀਂ ਲਗਾਇਆ ਜਾ ਸਕਦਾ ਕਿ ਉਹ ਕਿੱਦਾਂ ਦਾ ਕਦਮ ਚੱਕ ਲਵੇ। ਫਿਰ ਉਸ ਨੂੰ ਆਪਣੇ ਭਲੇ ਬੁਰੇ ਦੀ ਕੋਈ ਸੁੱਧ ਨਹੀਂ ਰਹਿੰਦੀ, ਭਾਵੇਂ ਉਹ ਕਿੰਨਾ ਮਰਜ਼ੀ ਸਿਆਣਾ ਹੋਵੇ, ਭਾਵੇਂ ਉਹ ਕਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ। ਇੱਕ ਔਰਤ ਦੀ ਸੱਚੀ ਕਹਾਣੀ ਜੋ ਬੜੀ ਪੜ੍ਹੀ ਲਿਖੀ ਹੋਈ ਸੀ, ਸਿਆਣੀ ਸੀ ਤੇ ਕੰਪਨੀ ਦੇ C E O ਦੇ ਪਦ ਦੇ ਉੱਤੇ ਸੀ, ਤੇ ਉਸ ਨੇ ਅਜਿਹਾ ਕੰਮ ਕੀਤਾ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਇੱਕ ਪੜ੍ਹੀ ਲਿਖੀ ਔਰਤ, ਇੱਕ ਸਿਆਣੀ ਔਰਤ ਐਦਾਂ ਕਿਵੇਂ ਕਰ ਸਕਦੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ ਤੇ ਹੋ ਸਕਿਆ ਤਾਂ ਇਸ ਵੀਡੀਓ ਨੂੰ ਆਖਰ ਤੱਕ ਦੇਖਿਓ। ਇਹ ਗੱਲ ਹੈ Suchana Seth ਦੀ, ਜੋ ਉਨਤਾਲੀ ਸਾਲਾਂ ਦੀ ਹੈ। ਉਹ ਵੈਸਟ ਬੰਗਾਲ ਤੋਂ ਬਿਲੋਂਗ ਕਰਦੀ ਸੀ, ਬੜੀ ਪੜ੍ਹੀ ਲਿਖੀ ਸੀ ਤੇ ਹੁਣ ਉਹ Bangalore ਦੇ ਵਿੱਚ ਸ਼ਿਫਟ ਹੋ ਗਈ ਸੀ ਤੇ Bangalore ਦੇ ਵਿੱਚ ਇੱਕ ਕੰਪਨੀ ਵਿੱਚ ਕੰਮ ਕਰਨ ਲੱਗੀ। ਬਾਰਾਂ ਸਾਲ ਉਸ ਨੇ ਕੰਪਨੀ ਦੇ ਵਿੱਚ ਕੰਮ ਕੀਤਾ ਤੇ ਉਸ ਦੀ ਮੁਲਾਕਾਤ ਇੱਕ ਬੰਦੇ ਨਾਲ ਹੁੰਦੀ ਹੈ ਜਿਸ ਦਾ ਨਾਮ ਵੈਂਕਟ ਰਮਨ ਸੀ। ਉਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੋ ਜਾਂਦੀ ਹੈ। ਦੋਸਤੀ ਤੋਂ ਬਾਅਦ ਉਹ ਫੈਸਲਾ ਕਰਦੇ ਹੈ ਕਿ ਆਪਾਂ ਵਿਆਹ ਕਰਵਾ ਲਈਏ, ਕਿਉਂਕਿ ਉਹਨਾਂ ਦਾ ਇੱਕੋ ਹੀ ਫੀਲਡ ਸੀ। ਫਿਰ ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਤੋਂ ਬਾਅਦ ਉਹ ਸੋਚਦੇ ਆ ਕਿ ਆਪਾਂ ਰਲ ਕੇ ਬਿਜ਼ਨਸ ਚਲਾਈਏ, ਤਾਂ ਉਹ ਇੱਕ ਬਿਜ਼ਨਸ ਚਲਾਉਂਦੇ ਨੇ। ਉਸ ਤੋਂ ਬਾਅਦ ਵੈਂਕਟ ਰਮਨ ਉਸ ਬਿਜ਼ਨਸ ਚੋਂ ਬਾਹਰ ਹੋ ਜਾਂਦਾ ਹੈ। ਉਸ ਦਾ ਬਿਜ਼ਨਸ ਦੇ ਵਿੱਚ ਦਿਲ ਨਹੀਂ ਲੱਗਦਾ, ਪਰ Suchana Seth ਇਕੱਲੀ ਹੀ ਬਿਜ਼ਨਸ ਚਲਾਉਂਦੀ ਹੈ ਤੇ ਉਹਨਾਂ ਦੇ ਵਿੱਚ ਲੜਾਈ ਵੀ ਰਹਿਣ ਲੱਗਦੀ ਹੈ। ਦੋ ਹਜ਼ਾਰ ਉੱਨੀ ਆ ਜਾਂਦਾ ਹੈ। ਦੋ ਹਜ਼ਾਰ ਉੱਨੀ ਵਿੱਚ ਇਹਨਾਂ ਦੇ ਘਰ ਇੱਕ ਬੇਟਾ ਪੈਦਾ ਹੁੰਦਾ, ਪਰ ਲੜਾਈ ਇਹਨਾਂ ਦੀ ਐਦਾਂ ਹੀ ਚੱਲਦੀ ਰਹਿੰਦੀ ਹੈ। ਦੋ ਹਜ਼ਾਰ ਬਾਈ ਦੇ ਵਿੱਚ ਲੜਾਈ ਇੰਨੀ ਵੱਧ ਜਾਂਦੀ ਹੈ ਕਿ ਵੈਂਕਟ ਰਮਨ ਘਰ ਛੱਡ ਕੇ ਚਲਿਆ ਜਾਂਦਾ ਹੈ। ਉਸ ਦੇ ਘਰ ਛੱਡਣ ਤੋਂ ਇੱਕ ਮਹੀਨਾ ਬਾਅਦ Suchana Seth ਪੁਲਿਸ ਨੂੰ ਇਤਲਾਹ ਕਰਦੀ ਹੈ ਕਿ ਇਹ ਮੈਨੂੰ ਤੰਗ ਪਰੇਸ਼ਾਨ ਕਰਦਾ ਹੈ, ਮੇਰੀ ਕੁੱਟਮਾਰ ਕਰਦਾ ਹੈ, ਤੇ ਫਿਰ ਉਸ ਤੋਂ ਬਾਅਦ ਉਹ ਤਲਾਕ ਦਾ ਕੇਸ ਲਾ ਦਿੰਦੇ ਨੇ।
ਤਲਾਕ ਮਿਲ ਜਾਂਦਾ ਹੈ। ਤਲਾਕ ਮਿਲਣ ਤੋਂ ਬਾਅਦ Suchana Seth ਵੈਂਕਟ ਰਮਨ ਦੇ ਉੱਤੇ ਖਰਚੇ ਦਾ ਕੇਸ ਕਰਦੀ ਹੈ ਕਿ ਮੈਨੂੰ ਢਾਈ ਲੱਖ ਰੁਪਈਆ ਮਹੀਨਾ ਦਿੱਤਾ ਜਾਵੇ, ਜਿਸ ਹਿਸਾਬ ਨਾਲ ਇਸ ਦੀ ਇਨਕਮ ਹੈ। ਪਰ ਅਦਾਲਤ ਉਸ ਦਾ ਵੀਹ ਹਜ਼ਾਰ ਰੁਪਈਆ ਖਰਚਾ ਬੰਨ੍ਹ ਦਿੰਦੀ ਹੈ। ਤਿੰਨ ਮਹੀਨੇ ਗੁਜ਼ਰ ਜਾਂਦੇ ਨੇ ਤੇ ਵੈਂਕਟ ਰਮਨ ਉਸ ਨੂੰ ਖਰਚਾ ਦਿੰਦਾ ਹੈ। ਤਿੰਨ ਮਹੀਨਿਆਂ ਬਾਅਦ ਵੈਂਕਟ ਰਮਨ Suchana Seth ਨੂੰ ਕਹਿੰਦਾ ਕਿ ਮੈਂ ਆਪਣੇ ਬੇਟੇ ਨੂੰ ਮਿਲਣਾ ਹੈ, ਪਰ Suchana Seth ਇਹ ਗੱਲ ਨੂੰ ਬਰਦਾਸ਼ਤ ਨਹੀਂ ਕਰਦੀ ਸੀ। ਉਸ ਨੇ ਕਿਹਾ ਕਿ ਮੈਂ ਤੈਨੂੰ ਆਪਣੇ ਬੇਟੇ ਨਾਲ ਨਹੀਂ ਮਿਲਣ ਦਿਆਂਗੀ। ਤਾਂ ਵੈਂਕਟ ਰਮਨ ਅਦਾਲਤ ਦਾ ਰੁਖ ਕਰਦਾ ਹੈ। ਅਦਾਲਤ ਆਦੇਸ਼ ਦਿੰਦੀ ਹੈ ਕਿ ਬੇਟਾ ਵੈਂਕਟ ਰਮਨ ਦਾ ਵੀ ਹੈ ਤੇ ਇਸ ਨੂੰ ਵੀ ਉਸ ਨੂੰ ਮਿਲਣ ਦਾ ਹੱਕ ਹੈ। ਤੇ ਅਦਾਲਤ ਕਹਿੰਦੀ ਹੈ ਕਿ ਵੈਂਕਟ ਰਮਨ ਆਪਣੇ ਬੇਟੇ ਨੂੰ ਹਫ਼ਤੇ ਦੇ ਵਿੱਚ ਇੱਕ ਵਾਰ ਮਿਲ ਸਕਦਾ ਹੈ ਤੇ ਉਹ ਵੀ ਐਤਵਾਰ ਨੂੰ। ਅਦਾਲਤ ਆਦੇਸ਼ ਕਰ ਦਿੰਦੀ ਹੈ ਤੇ ਹੁਣ ਜਦੋਂ ਐਤਵਾਰ ਆਉਂਦਾ ਹੈ ਤਾਂ ਵੈਂਕਟ ਰਮਨ Suchana Seth ਦੇ ਘਰ ਆਪਣੇ ਬੇਟੇ ਨੂੰ ਮਿਲਣ ਜਾਂਦਾ ਹੈ, ਪਰ ਉਹ ਉਸ ਨੂੰ ਬੇਟੇ ਨਾਲ ਮਿਲਣ ਨਹੀਂ ਦਿੰਦੀ। ਦੂਸਰਾ ਐਤਵਾਰ ਆਉਂਦਾ ਹੈ, ਦੂਸਰੇ ਐਤਵਾਰ ਵੀ ਉਹ ਬੇਟੇ ਨੂੰ ਮਿਲਣ ਨਹੀਂ ਦਿੰਦੀ। ਐਦਾਂ ਕਰਕੇ ਚਾਰ ਐਤਵਾਰ ਲੰਘ ਜਾਂਦੇ ਨੇ। ਚਾਰ ਐਤਵਾਰ ਲੰਘਣ ਤੋਂ ਬਾਅਦ ਵੈਂਕਟ ਰਮਨ ਉਸ ਨੂੰ ਕਹਿੰਦਾ ਕਿ ਮੈਂ ਅਦਾਲਤ ਦੇ ਵਿੱਚ ਜਾਵਾਂਗਾ ਤੇ ਅਦਾਲਤ ਨੂੰ ਕਹਾਂਗਾ ਕਿ ਇਹ ਮੈਨੂੰ ਆਪਣੇ ਬੇਟੇ ਨਾਲ ਮਿਲਣ ਨਹੀਂ ਦਿੰਦੀ। ਤਾਂ Suchana Seth ਇਹ ਚਾਹੁੰਦੀ ਸੀ ਕਿ ਵੈਂਕਟ ਰਮਨ ਕਦੇ ਵੀ ਮੇਰੇ ਬੇਟੇ ਨੂੰ ਨਾ ਮਿਲੇ, ਕਿਉਂਕਿ ਉਹ ਆਪਣੇ ਪਤੀ ਜਾਣੀ ਵੈਂਕਟ ਰਮਨ ਨਾਲ ਬਹੁਤ ਜ਼ਿਆਦਾ ਨਫ਼ਰਤ ਕਰਦੀ ਸੀ। ਇਹਨਾਂ ਦੇ ਬੇਟੇ ਦਾ ਨਾਂ ਚਿਨਮੇ ਹੁੰਦਾ ਹੈ, ਜਿਸ ਦੀ ਕਸਟਡੀ ਅਦਾਲਤ Suchana Seth ਨੂੰ ਦਿੰਦੀ ਹੈ, ਜਾਣੀ ਉਸ ਦੀ ਮਾਂ ਨੂੰ ਦਿੰਦੀ ਹੈ। ਤੇ ਹੁਣ Suchana Seth ਨੂੰ ਲੱਗਦਾ ਹੈ ਕਿ ਮੈਂ ਸਟੇਟ ਛੱਡ ਦਿੰਨੀ ਹੈ, ਫੇਰ ਤਾਂ ਇਹ ਮੇਰੇ ਬੇਟੇ ਨੂੰ ਨਹੀਂ ਮਿਲ ਸਕਦਾ। ਛੇ ਜਨਵਰੀ ਨੂੰ Suchana Seth Bangalore ਤੋਂ Goa ਲਈ ਫਲਾਈਟ ਲੈਂਦੀ ਹੈ ਅਤੇ ਨਾਰਥ Goa ਦੇ ਇੱਕ ਹੋਟਲ ਸੋਲ ਬੈਲੀਅਮ ਵਿੱਚ ਸਟੇ ਕਰਦੀ ਹੈ। ਛੇ ਤੇ ਸੱਤ ਤਰੀਕ ਨੂੰ ਉਹ Goa ਵਿੱਚ ਘੁੰਮਦੀ ਹੈ। ਘੁੰਮਣ ਤੋਂ ਬਾਅਦ ਸੱਤ ਜਨਵਰੀ ਨੂੰ ਰਾਤ ਤਕਰੀਬਨ ਦਸ ਵਜੇ ਉਹ ਰਿਸੈਪਸ਼ਨ ਤੇ ਆਉਂਦੀ ਹੈ ਤੇ ਕਹਿੰਦੀ ਹੈ ਕਿ ਮੈਂ ਜਾਣਾ ਹੈ ਤੇ ਮੈਨੂੰ ਕੈਬ ਕਰਵਾ ਕੇ ਦੇਵੋ, ਗੱਡੀ ਦਾ ਇੰਤਜ਼ਾਮ, ਟੈਕਸੀ ਦਾ ਇੰਤਜ਼ਾਮ ਕਰਵਾ ਕੇ ਦੇਵੋ। ਤਾਂ Suchana Seth ਦੀ ਇਹ ਗੱਲ ਸੁਣ ਕੇ ਹੋਟਲ ਵਾਲੇ ਕਹਿੰਦੇ ਨੇ ਕਿ ਤੁਸੀਂ ਕੱਲ੍ਹ ਨੂੰ ਫਲਾਈਟ ਤੇ ਚਲੇ ਜਾਇਓ, ਤੁਹਾਡਾ ਟਾਈਮ ਵੀ ਬਚੇਗਾ ਤੇ ਤੁਹਾਡਾ ਪੈਸਾ ਵੀ ਬਚੇਗਾ। ਪਰ Suchana Seth ਕਹਿੰਦੀ ਹੈ ਕਿ ਨਹੀਂ, ਮੈਨੂੰ ਟੈਕਸੀ ਦਾ ਇੰਤਜ਼ਾਮ ਕਰਵਾ ਕੇ ਦਿਓ। ਫਿਰ ਇੱਕ ਕੈਬ ਕਰਵਾਈ ਜਾਂਦੀ ਹੈ। ਉਹ ਬੰਦਾ ਹੋਟਲ ਦਾ ਜਾਣਕਾਰ ਹੁੰਦਾ ਹੈ। ਕਿਹਾ ਜਾਂਦਾ ਕਿ ਇੱਕ ਮੈਡਮ ਨੇ Goa ਤੋਂ Bangalore ਜਾਣਾ ਹੈ, ਤੁਸੀਂ ਕਿੰਨੇ ਪੈਸੇ ਲਓਗੇ? ਤਾਂ ਅੱਗੋਂ ਡਰਾਈਵਰ ਕਹਿੰਦਾ ਹੈ, ਜਿਸ ਦਾ ਨਾਂ ਰਾਏ ਜੌਨ ਡਸੂਜਾ ਸੀ, ਉਹ ਕਹਿੰਦਾ ਹੈ ਕਿ ਮੈਂ ਤੀਹ ਹਜ਼ਾਰ ਰੁਪਈਆ ਲਵਾਂਗਾ ਤੇ ਇੱਕ ਡਰਾਈਵਰ ਨੂੰ ਮੈਂ ਆਪਣੇ ਨਾਲ ਲੈ ਕੇ ਜਾਵਾਂਗਾ, ਕਿਉਂਕਿ ਸਫ਼ਰ ਬਹੁਤ ਦੂਰ ਦਾ ਹੈ ਤੇ ਇਸ ਲਈ ਜਦੋਂ ਮੈਂ ਥੱਕ ਜਾਵਾਂਗਾ ਤਾਂ ਗੱਡੀ ਦੂਸਰਾ ਡਰਾਈਵਰ ਚਲਾ ਲਵੇਗਾ। ਤਾਂ ਇਹ ਗੱਲ ਹੋਟਲ ਵਾਲੇ Suchana Seth ਨੂੰ ਦੱਸਦੇ ਆ। ਤਾਂ ਉਹ ਕਹਿੰਦੀ ਹੈ ਕਿ ਕੋਈ ਪ੍ਰੋਬਲਮ ਨਹੀਂ, ਉਸ ਨੂੰ ਕਹਿ ਦਿਓ ਕਿ ਆ ਜਾਵੇ। ਤਾਂ ਤਕਰੀਬਨ ਰਾਤ ਦੇ ਸਾਢੇ ਬਾਰਾਂ ਵਜੇ ਡਰਾਈਵਰ ਗੱਡੀ ਲੈ ਕੇ ਆ ਜਾਂਦਾ ਹੈ ਤੇ Suchana Seth ਉਸ ਗੱਡੀ ਦੇ ਵਿੱਚ ਬੈਠ ਜਾਂਦੀ ਹੈ। ਆਪਣਾ ਸਮਾਨ ਡਰਾਈਵਰ ਨੂੰ ਕਹਿੰਦੀ ਹੈ ਕਿ ਗੱਡੀ ਵਿੱਚ ਰੱਖ ਦੇ। ਡਰਾਈਵਰ ਗੱਡੀ ਦੇ ਵਿੱਚ ਉਸ ਦੇ ਸੂਟਕੇਸ ਤੇ ਬਾਕੀ ਸਮਾਨ ਰੱਖਦਾ ਹੈ। ਰੱਖਣ ਤੋਂ ਬਾਅਦ ਚੱਲ ਪੈਂਦੇ ਨੇ। Karnataka ਤੇ Goa ਦੇ ਬਾਰਡਰ ਦੇ ਉੱਤੇ ਬੜਾ ਵੱਡਾ ਜਾਮ ਲੱਗਿਆ ਹੁੰਦਾ ਹੈ। ਤਾਂ ਡਰਾਈਵਰ ਅੱਗੇ ਜਾ ਕੇ ਪੁੱਛਦਾ ਹੈ ਕਿ ਇਹ ਜਾਮ ਕਦੋਂ ਹਟੇਗਾ, ਕਿੰਨਾ ਵੱਡਾ ਜਾਮ ਹੈ? ਤਾਂ ਉੱਥੋਂ ਇੱਕ ਪੁਲਿਸ ਵਾਲਾ ਉਸ ਨੂੰ ਦੱਸਦਾ ਕਿ ਬਹੁਤ ਵੱਡਾ ਜਾਮ ਹੈ, ਇੱਥੇ ਤਕਰੀਬਨ ਤੁਹਾਨੂੰ ਚਾਰ ਘੰਟੇ ਲੱਗਣਗੇ। ਤਾਂ ਡਰਾਈਵਰ ਵੀ Suchana Seth ਨੂੰ ਕਹਿੰਦਾ ਕਿ ਮੈਡਮ ਜੀ, ਤੁਸੀਂ ਵਾਪਸ ਚਲੇ ਜਾਓ, ਫਲਾਈਟ ਰਾਹੀਂ Bangalore ਚਲੇ ਜਾਣਾ, ਕਿਉਂਕਿ ਆਪਾਂ ਨੂੰ ਬਹੁਤ ਸਮਾਂ ਲੱਗ ਜੂ। ਪਰ Suchana Seth ਉਸ ਨੂੰ ਕਹਿੰਦੀ ਹੈ ਕਿ ਨਹੀਂ, ਮੈਂ ਬਾਏ ਰੋਡ ਹੀ Bangalore ਜਾਣਾ ਹੈ। ਤਾਂ ਜਾਮ ਖੁੱਲ੍ਹਦਾ ਹੈ, ਤਕਰੀਬਨ ਛੇ ਵਜੇ ਉਹ ਉੱਥੋਂ ਚੱਲਦੇ ਨੇ। ਤੇ ਉਧਰ ਹੋਟਲ ਵਿੱਚ ਜਦੋਂ ਕਮਰਿਆਂ ਦੀ ਸਫਾਈ ਕਰਨ ਵਾਲਾ ਆਉਂਦਾ ਹੈ ਤਾਂ ਉਹ ਦੇਖਦਾ ਜਿਸ ਕਮਰੇ ਦੇ ਵਿੱਚ Suchana Seth ਰੁਕੀ ਸੀ, ਉਸ ਵਿੱਚ ਤੌਲੀਏ ਉੱਤੇ ਅਤੇ ਬੈੱਡ ਉੱਤੇ ਖੂਨ ਦੇ ਨਿਸ਼ਾਨ ਹੁੰਦੇ ਨੇ। ਇਹ ਦੇਖ ਕੇ ਉਹ ਡਰ ਜਾਂਦਾ ਹੈ ਤੇ ਉਹ ਰਿਸੈਪਸ਼ਨ ਤੇ ਜਾਂਦਾ ਹੈ, ਉਹਨਾਂ ਨੂੰ ਦੱਸਦਾ ਕਿ ਉਸ ਕਮਰੇ ਦੇ ਵਿੱਚ ਖੂਨ ਦੇ ਧੱਬੇ ਨੇ। ਤੇ ਫਿਰ ਹੋਟਲ ਵਾਲੇ ਪੁਲਿਸ ਨੂੰ ਬੁਲਾਉਂਦੇ ਨੇ। ਪੁਲਿਸ ਵਾਲੇ ਸੀ ਸੀ ਟੀ ਵੀ ਕੈਮਰੇ ਦੇਖਦੇ ਆ, ਆਪਣੀ ਇਨਕੁਆਇਰੀ ਕਰਦੇ ਨੇ ਤੇ ਫਿਰ ਉਹ ਗੱਡੀ ਬਾਰੇ ਪੁੱਛਦੇ ਆ ਕਿ ਕਿਸ ਦੀ ਗੱਡੀ ਤੇ ਗਈ ਹੈ। ਤਾਂ ਹੋਟਲ ਵਾਲੇ ਕਹਿੰਦੇ ਆ ਕਿ ਉਹ ਡਰਾਈਵਰ ਸਾਡਾ ਜਾਣਕਾਰ ਹੈ। ਫਿਰ ਪੁਲਿਸ ਵਾਲੇ ਉਸ ਡਰਾਈਵਰ ਦਾ ਫੋਨ ਨੰਬਰ ਲੈਂਦੇ ਨੇ ਤੇ ਉਸ ਨੂੰ ਫੋਨ ਲਗਾਉਂਦੇ ਨੇ। ਤਾਂ ਪੁਲਿਸ ਡਰਾਈਵਰ ਨਾਲ ਗੱਲ ਕਰਦੀ ਹੈ ਕਿ ਜੋ ਤੇਰੀ ਗੱਡੀ ਦੇ ਵਿੱਚ ਮੈਡਮ ਹੈ, ਇਸ ਨਾਲ ਕੋਈ ਛੋਟਾ ਬੱਚਾ ਵੀ ਹੈ? ਤਾਂ ਡਰਾਈਵਰ ਕਹਿੰਦਾ ਨਹੀਂ। ਤਾਂ ਪੁਲਿਸ ਕਹਿੰਦੀ ਹੈ ਕਿ ਇਸ ਮੈਡਮ ਨਾਲ ਗੱਲ ਕਰਾਓ। ਤਾਂ ਡਰਾਈਵਰ Suchana Seth ਨੂੰ ਫੋਨ ਫੜਾ ਦਿੰਦਾ ਹੈ ਤੇ ਪੁਲਿਸ ਉਸ ਤੋਂ ਪੁੱਛਦੀ ਹੈ ਕਿ ਜੋ ਤੇਰੇ ਨਾਲ ਬੱਚਾ ਸੀ ਉਹ ਕਿੱਥੇ ਹੈ? ਤਾਂ Suchana Seth ਕਹਿੰਦੀ ਹੈ ਕਿ Goa ਦੇ ਵਿੱਚ ਹੀ ਮੈਂ ਆਪਣੀ ਰਿਸ਼ਤੇਦਾਰੀ ਵਿੱਚ ਉਸ ਨੂੰ ਛੱਡ ਦਿੱਤਾ। ਤਾਂ ਪੁਲਿਸ ਵਾਲੇ ਉਸ ਤੋਂ ਉਹ ਘਰ ਦਾ ਨੰਬਰ, ਫੋਨ ਨੰਬਰ ਤੇ ਉਸ ਦਾ ਐਡਰੈਸ ਪੁੱਛਦੇ ਨੇ। Suchana Seth ਉਹਨਾਂ ਨੂੰ ਐਡਰੈਸ ਤੇ ਫੋਨ ਨੰਬਰ ਦਿੰਦੀ ਹੈ, ਪਰ ਉਹ ਫੋਨ ਨੰਬਰ ਨਹੀਂ ਲੱਗਦਾ ਤੇ ਉਹ ਐਡਰੈਸ ਵੀ ਸਹੀ ਨਹੀਂ ਹੁੰਦਾ। ਪੁਲਿਸ ਦਾ ਸ਼ੱਕ ਹੋਰ ਪੱਕਾ ਹੋ ਜਾਂਦਾ ਹੈ ਕਿ ਜ਼ਰੂਰ ਕੋਈ ਨਾ ਕੋਈ ਗੜਬੜ ਹੈ। ਉਸ ਤੋਂ ਬਾਅਦ ਪੁਲਿਸ ਡਰਾਈਵਰ ਨੂੰ ਫੋਨ ਲਗਾਉਂਦੀ ਹੈ ਕਿ ਤੂੰ ਜੇ ਤੈਨੂੰ ਰਸਤੇ ਦੇ ਵਿੱਚ ਕੋਈ ਥਾਣਾ ਦਿਖੇ, ਕੋਈ ਪੁਲਿਸ ਦੀ ਗੱਡੀ ਦਿਖੇ, ਉੱਥੇ ਗੱਡੀ ਰੋਕ ਦੇਵੀਂ ਤੇ ਉਸ ਤੋਂ ਬਾਅਦ ਸਾਨੂੰ ਫੋਨ ਕਰੀਂ। ਡਰਾਈਵਰ ਵੀ ਘਬਰਾ ਜਾਂਦਾ ਹੈ ਕਿ ਗੱਲ ਕੀ ਹੈ। ਤੇ ਫਿਰ ਡਰਾਈਵਰ ਇੱਕ ਹੋਟਲ ਦੇ ਉੱਤੇ ਗੱਡੀ ਖੜਾਉਂਦਾ ਹੈ ਤੇ Suchana Seth ਨੂੰ ਕਹਿੰਦਾ ਕਿ ਮੈਡਮ ਮੈਂ ਚਾਹ ਪੀਣੀ ਹੈ, ਤੁਸੀਂ ਵੀ ਆਰਾਮ ਕਰ ਲਓ। ਤੇ ਉਹ Suchana Seth ਤੋਂ ਪਰੇ ਹੋ ਕੇ ਇੱਕ ਬੰਦੇ ਨੂੰ ਪੁੱਛਦਾ ਹੈ ਕਿ ਇੱਥੇ ਨੇੜੇ ਥਾਣਾ ਕਿੱਥੇ ਹੈ? ਤਾਂ ਉਹ ਦੱਸਦਾ ਕਿ ਇੱਥੋਂ ਪੰਜ ਕਿਲੋਮੀਟਰ ਦੂਰ ਆਈ ਮੰਗਲਾ ਥਾਣਾ ਗਾ। ਤੇ ਫਿਰ ਡਰਾਈਵਰ Suchana Seth ਨੂੰ ਕਹਿੰਦਾ ਕਿ ਮੈਡਮ ਮੈਨੂੰ ਇੱਥੇ ਥਾਣੇ ਦੇ ਵਿੱਚ ਥੋੜ੍ਹਾ ਜਿਹਾ ਕੰਮ ਹੈ ਤੇ ਮੈਨੂੰ ਉੱਥੇ ਰੁਕਣਾ ਪਊਗਾ। ਤਾਂ Suchana Seth ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਤੇ ਡਰਾਈਵਰ ਆਪਣੀ ਗੱਡੀ ਨੂੰ ਥਾਣੇ ਦੇ ਵਿੱਚ ਲਗਾ ਦਿੰਦਾ ਹੈ ਤੇ ਅੰਦਰ ਜਾਂਦਾ ਹੈ। ਅੰਦਰ ਜਾ ਕੇ Goa ਪੁਲਿਸ ਦੇ ਨਾਲ Bangalore ਪੁਲਿਸ ਦੀ ਗੱਲ ਕਰਵਾਉਂਦਾ ਹੈ ਤੇ ਫਿਰ Goa ਪੁਲਿਸ Bangalore ਪੁਲਿਸ ਨੂੰ ਸਾਰਾ ਕੁਝ ਦੱਸਦੀ ਹੈ ਤੇ ਆਈ ਮੰਗਲਾ ਥਾਣੇ ਦੀ ਪੁਲਿਸ ਗੱਡੀ ਦੇ ਦੁਆਲੇ ਹੋ ਜਾਂਦੀ ਹੈ ਤੇ Suchana Seth ਨੂੰ ਬਾਹਰ ਕੱਢਦੀ ਹੈ ਤੇ ਉਸ ਨੂੰ ਪੁੱਛਦੀ ਹੈ, ਜਿਹੜੇ ਹੋਟਲ ਦੇ ਵਿੱਚ ਤੂੰ ਰਹਿ ਕੇ ਆਈ ਸੀ ਉਸ ਕਮਰੇ ਦੇ ਵਿੱਚ ਤੌਲੀਏ ਤੇ ਅਤੇ ਬੈੱਡ ਤੇ ਜੋ ਖੂਨ ਦੇ ਨਿਸ਼ਾਨ ਸੀ ਉਹ ਕਿਵੇਂ ਆ ਗਏ, ਉਹ ਧੱਬੇ ਕਿਵੇਂ ਆ ਗਏ? ਤਾਂ Suchana Seth ਦੱਸਦੀ ਹੈ ਕਿ ਮੈਨੂੰ ਪੀਰੀਅਡ ਆ ਗਏ ਸੀ, ਪਰ ਝੂਠ ਦੇ ਪੈਰ ਨਹੀਂ ਹੁੰਦੇ। ਉਸ ਦੀ ਗੱਲ ਦੇ ਵਿੱਚ ਪੁਲਿਸ ਨੂੰ ਸੱਚਾਈ ਨਹੀਂ ਲੱਗੀ ਤੇ ਫਿਰ ਪੁਲਿਸ ਨੇ ਉਸ ਦੇ ਸਮਾਨ ਦੀ ਤਲਾਸ਼ੀ ਲੈਤੀ।
ਜਦੋਂ ਉਸ ਦਾ ਟਰਾਲੀ ਬੈਗ ਫਰੋਲਿਆ ਗਿਆ ਤਾਂ ਉਸ ਦੇ ਵਿੱਚੋਂ ਉਸ ਦੇ ਚਾਰ ਸਾਲਾ ਬੱਚੇ ਦੀ ਲਾਸ਼ ਨਿਕਲੀ ਤੇ ਜਦੋਂ ਪੁਲਿਸ ਨੇ ਉਹ ਲਾਸ਼ ਦੇਖੀ ਤਾਂ Suchana Seth ਤੋਂ ਪੁੱਛਿਆ ਕਿ ਇਸ ਦੀ ਮੌਤ ਕਿਵੇਂ ਹੋ ਗਈ, ਤਾਂ ਉਹ ਦੱਸਦੀ ਹੈ ਕਿ ਜਦੋਂ ਮੈਂ ਸਵੇਰੇ ਸੁੱਤੀ ਉੱਠੀ ਤਾਂ ਮੈਂ ਦੇਖਿਆ ਕਿ ਇਹ ਮਰਿਆ ਪਿਆ ਸੀ ਤੇ ਫਿਰ ਮੈਂ ਸੋਚਿਆ ਕਿ ਮੈਂ ਵੀ ਜਿਉਂ ਕੇ ਕੀ ਕਰਾਂਗੀ ਤੇ ਮੈਂ ਆਪਣੀ ਨਾੜ ਕੱਟਣ ਦੀ ਕੋਸ਼ਿਸ਼ ਕੀਤੀ। ਇਸ ਲਈ ਹੀ ਉੱਥੇ ਤੌਲੀਏ ਉੱਤੇ ਤੇ ਬੈੱਡ ਉੱਤੇ ਖੂਨ ਪਿਆ ਸੀ ਤੇ Suchana Seth ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਉਸ ਤੋਂ ਬਾਅਦ ਬੱਚੇ ਦਾ ਪੋਸਟਮਾਰਟਮ ਕਰਵਾਇਆ ਜਾਂਦਾ ਹੈ। ਪੋਸਟਮਾਰਟਮ ਦੇ ਵਿੱਚ ਨਿਕਲ ਕੇ ਆਉਂਦਾ ਹੈ ਕਿ ਬੱਚੇ ਦੀ ਮੌਤ ਦਮ ਘੁੱਟਣ ਨਾਲ ਹੋਈ ਹੈ। Suchana Seth ਨੇ ਜਾਂ ਤਾਂ ਉਸ ਦਾ ਮੂੰਹ ਤੌਲੀਏ ਨਾਲ ਦੱਬ ਦਿੱਤਾ ਜਾਂ ਫਿਰ ਉਸ ਦੇ ਮੂੰਹ 'ਤੇ ਸਿਰਹਾਣਾ ਦੇ ਕੇ ਉਸ ਨੂੰ ਮਾਰ ਦਿੱਤਾ। ਉਸ ਤੋਂ ਬਾਅਦ ਪੁਲਿਸ ਨੇ ਫੇਰ ਹੋਟਲ ਦੇ ਵਿੱਚ ਹੋਰ ਇਨਵੈਸਟੀਗੇਸ਼ਨ ਕੀਤੀ ਤੇ ਉੱਥੋਂ ਪੁਲਿਸ ਨੂੰ ਦੋ ਕੱਪ ਸਿਰਪ ਮਿਲੇ। ਤਾਂ ਪੁਲਿਸ ਨੇ ਸੋਚਿਆ ਕਿ ਇਸ ਨੇ ਪਹਿਲਾਂ ਆਪਣੇ ਬੱਚੇ ਨੂੰ ਇਹ ਪਿਆਏ ਕਿ ਜਦੋਂ ਫਿਰ ਇਹ ਉਹ ਕੱਪ ਸਿਰਪ ਦੇ ਨਸ਼ੇ ਦੇ ਵਿੱਚ ਹੋ ਗਿਆ ਤਾਂ ਉਸ ਤੋਂ ਬਾਅਦ ਇਸ ਨੇ ਉਸ ਦਾ ਮੂੰਹ ਦੱਬ ਕੇ ਸਿਰਹਾਣੇ ਦੇ ਨਾਲ ਜਾਂ ਤੌਲੀਏ ਦੇ ਨਾਲ ਉਸ ਨੂੰ ਮਾਰ ਦਿੱਤਾ। ਪਰ ਬੱਚੇ ਦੇ ਗਲ ਉੱਤੇ ਜਾਂ ਕਿਤੇ ਹੋਰ ਕੋਈ ਵੀ ਸੱਟ ਦਾ ਨਿਸ਼ਾਨ ਨਹੀਂ ਸੀ। ਤੇ Suchana Seth ਦੇ ਜਦੋਂ ਬੈਗ ਦੀ ਹੋਰ ਤਲਾਸ਼ੀ ਲੈਤੀ ਜਾਂਦੀ ਹੈ ਤਾਂ ਉਸ ਵਿੱਚੋਂ ਇੱਕ ਚਿੱਠੀ ਮਿਲਦੀ ਹੈ, ਜਿਸ ਉੱਤੇ ਲਿਖਿਆ ਹੋਇਆ ਸੀ ਕਿ ਮੈਨੂੰ ਅਦਾਲਤ ਦਾ ਇਹ ਫੈਸਲਾ ਬਿਲਕੁਲ ਚੰਗਾ ਨਹੀਂ ਲੱਗਿਆ ਤੇ ਮੈਂ ਨਹੀਂ ਚਾਹੁੰਦੀ ਕਿ ਵੈਂਕਟ ਰਮਨ ਮੇਰੇ ਬੇਟੇ ਨੂੰ ਮਿਲੇ, ਕਿਉਂਕਿ ਮੈਂ ਵੈਂਕਟ ਰਮਨ ਨੂੰ ਨਫ਼ਰਤ ਕਰਦੀ ਹਾਂ। ਤੇ ਪੁਲਿਸ ਨੂੰ ਪੂਰਾ ਸ਼ੱਕ ਹੋ ਗਿਆ ਕਿ ਇਸ ਵਜ੍ਹਾ ਕਰਕੇ ਹੀ Suchana Seth ਨੇ ਆਪਣੇ ਚਾਰ ਸਾਲਾਂ ਦੇ ਬੱਚੇ ਨੂੰ ਮਾਰ ਦਿੱਤਾ। ਹੁਣ Suchana Seth ਜੇਲ੍ਹ ਦੇ ਵਿੱਚ ਹੈ ਤੇ ਦੱਸਣ ਵਾਲੇ ਦੱਸਦੇ ਆ ਕਿ ਇੰਜ ਲੱਗਦਾ ਜਿਵੇਂ ਕਿ ਉਸ ਨੂੰ ਆਪਣੇ ਬੱਚੇ ਦੀ ਮੌਤ ਦਾ ਭੋਰਾ ਵੀ ਦੁੱਖ ਨਾ ਹੋਵੇ। ਸ਼ਾਇਦ Suchana Seth ਦਿਮਾਗੀ ਪਰੇਸ਼ਾਨ ਹੋ ਗਈ ਸੀ, ਇਸ ਕਰਕੇ ਹੀ ਉਸ ਨੇ ਆਪਣੇ ਬੱਚੇ ਦਾ ਕਤਲ ਕਰ ਦਿੱਤਾ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਸ਼ਾਇਦ ਉਹ ਆਪਣੇ ਬੱਚੇ ਦੇ ਪਿਆਰ ਨਾਲੋਂ ਆਪਣੇ ਪਤੀ ਨੂੰ ਕਿਤੇ ਜ਼ਿਆਦਾ ਨਫ਼ਰਤ ਕਰਦੀ ਸੀ, ਜਿਸ ਕਰਕੇ ਉਸ ਨੇ ਆਪਣੇ ਬੱਚੇ ਦੀ ਜਾਨ ਲੈ ਲਈ, ਸਿਰਫ ਇਸ ਲਈ ਕਿ ਉਸ ਬੰਦੇ ਦਾ ਪਰਛਾਵਾਂ ਮੇਰੇ ਪੁੱਤਰ ਤੇ ਨਾ ਪਵੇ। ਸੋ ਇਹ ਸਾਰੀ ਘਟਨਾ ਬੜੀ ਮੰਦਭਾਗੀ ਘਟਨਾ ਹੈ। ਤੁਹਾਡੇ ਇਸ ਘਟਨਾ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।